ये खास तौर पे जो जम्मू से बारामूला, जम्मू कश्मीर में, क्योंकि वहाँ पे उसमें टेम्परेचर में बहुत फर्क है, जो सीधी बारामूला तक, कश्मीर तक जाएगी।
कालका शताब्दी एक्सप्रेस 12011 में सभी यात्रियों का स्वागत है।
और वैसे भी आप जानते हो, वन ऑफ the मतलब एक यूनिक वो प्रोजेक्ट है सारा, जो दुनिया के लेवल पे उसे सराहा जा रहा है।
This train is from New Delhi to Kalka Junction.
और उसकी केटरिंग के लिए ये देखो, क्योंकि टेम्परेचर बड़ा फर्क है। आपने आगे सिर्फ एरोप्लेन्स में, एयरलाइंस में सर्विस देखी होगी।
ये गाड़ी नई दिल्ली से कालका जंक्शन तक जाएगी।
मैं अभी देख रहा था, हमारे डीएम साहब, हमारे ਵੀ ਇਹ ਕਾਰਖਾਨਾ, ਇਹ ਫੈਕਟਰੀ, ਰੇਲ ਕੋਚ ਫੈਕਟਰੀ ਉਸ ਵੇਲੇ ਲੱਗੀ ਸੀ ਜਦੋਂ ਪੰਜਾਬ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸੀ ਤੇ ਬੜੀਆਂ ਤਾਕਤਾਂ ਲੱਗੀਆਂ ਸੀ। ਮੈਂ ਸਮਝਦਾ ਇਸ ਏਰੀਏ 'ਚ ਖਾਸ ਤੌਰ ਤੇ ਜਦੋਂ ਇਹ ਅਦਾਰਾ ਆਇਆ ਉਰੇ, ਮੈਂ ਸਮਝਦਾ ਖਾਲੀ ਜ਼ਮੀਨਾਂ ਪਈਆਂ ਸੀ ਸਾਰੀਆਂ ਹੀ, ਟਿੱਬੇ ਸੀ ਸਾਰੇ, ਰੇਤਾ ਹੀ ਸੀ। ਤੇ ਇਹ ਰੇਲਵੇ ਦੀ ਜਿਹੜੇ ਸਾਡੇ ਪੁਰਾਣੇ, ਉਹਨਾਂ ਦੀ ਵੱਡੀ ਦੂਰਗਾਮੀ ਸੋਚ, ਵੱਡੀ ਸੋਚ ਵੀ ਉਰੇ ਉਹਨਾਂ ਨੇ ਉਸ ਵੇਲੇ ਇਹ ਪ੍ਰੋਜੈਕਟ ਲੈ ਕੇ ਆਂਦਾ ਤੇ ਜਿਹਦੇ ਵਿੱਚ ਅੱਜ ਤਕਰੀਬਨ 6000 ਜਿਹੜੇ ਨੇ ਉਹ ਕਰਮਚਾਰੀ ਇਹਦੇ ਵਿੱਚ ਕੰਮ ਕਰ ਰਹੇ ਤੇ ਤਕਰੀਬਨ ਇਹ 19 ਸਤੰਬਰ 1987, 87 ਚ, 85 ਤੋਂ ਸ਼ੁਰੂਆਤ ਹੋਈ, 2 ਸਾਲ 'ਚ ਇਹ ਜਿਹੜਾ ਆਪਣਾ ਇਹਨੇ ਕੰਮ ਸ਼ੁਰੂ ਕਰਤਾ। ਤੇ ਅੱਜ ਖੁਸ਼ੀ ਦੀ ਗੱਲ ਇਹ ਆ ਵੀ ਅਸੀਂ ਉਸ ਜਿਵੇਂ ਅੱਜ ਕੱਲ੍ਹ ਸੈਲਫੀ ਪੁਆਇੰਟ ਬਣਦੇ ਆ, ਅਸੀਂ ਸਾਰਿਆਂ ਨੇ, ਜੀਐਮ ਸਾਹਿਬ ਤੇ ਸਾਰਿਆਂ ਨੇ ਦੱਸਿਆ ਵੀ ਇਹ ਡੱਬਾ ਹੈ ਜਿਹੜਾ ਜਾਂ ਕੋਚ, ਜਿਹਦੇ ਨੂੰ 45,000 ਪੂਰੇ ਅਲੱਗ-ਅਲੱਗ ਤਰ੍ਹਾਂ ਦੇ ਕੋਚਿਸ ਨੇ, ਡੱਬੇ ਆ, ਰੈਕ ਨੇ, ਉਹ ਤਕਰੀਬਨ 45,000 ਤੋਂ ਵੱਧ, 45,000 ਮਤਲਬ ਖੜਾ ਹੈ ਅੰਦਰ ਰੱਖਿਆ ਹੋਇਆ। ਅੱਜ ਇਹ ਐਡੇ ਵੱਡੇ ਲੋਕਾਂ ਦੀ ਸੇਵਾ 'ਚ ਅੱਜ ਆਪਾਂ ਦੇਖ ਰਹੇ ਹਾਂ। ਤੇ ਹੁਣ ਜਿਹੜੀ ਸਭ ਤੋਂ ਵੱਡੀ ਗੱਲ, ਇਹ ਤਕਰੀਬਨ 1000 ਕੋਚਿਸ ਤੋਂ ਇਹ ਗੱਲ ਸ਼ੁਰੂ ਹੋਈ ਸੀ। ਜੇ ਮੈਂ ਗੱਲ ਕਰਾਂ 1990 ਤੇ ਅੱਜ ਜੇ ਮੈਂ ਗੱਲ ਕਰਾਂ 2024 ਚ, ਅੱਜ 200 ਮਹੀਨੇ ਦੇ 200 ਜਿਹੜੇ ਕੋਚਿਸ ਨੇ, ਡੱਬੇ ਆ, ਉਹ ਆਰਸੀਐਫ ਬਣ ਕੇ ਤਿਆਰ ਕਰ ਰਹੀ ਹੈ। 200 ਇੱਕ ਬਹੁਤ ਵੱਡੀ ਰਿਕਾਰਡ ਦੀ ਇਹ ਗੱਲ ਆ। ਤੇ ਜਿਹੜੇ ਮੈਂ ਅੱਜ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਦੇਖਣ ਆਇਆ ਸੀ, ਕਿਉਂਕਿ ਅੱਜ ਜ਼ਮਾਨਾ ਬਦਲ ਰਿਹਾ, ਯੁੱਗ ਬਦਲ ਰਿਹਾ, ਤੇ ਇੱਥੇ ਤਿੰਨ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਵੀਆਂ, ਜਿਵੇਂ ਸਾਡੇ ਪ੍ਰਾਈਮ ਮਿਨਿਸਟਰ ਦੇਸ਼ ਦੇ ਮੋਦੀ ਸਾਹਿਬ ਦੀ ਸੋਚ ਆ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਅੰਮ੍ਰਿਤ ਭਾਰਤ ਟ੍ਰੇਨਾਂ ਜਿਹੜੀਆਂ ਉਹ ਚੱਲ ਰਹੀਆਂ। ਉਹਦੇ ਵਿੱਚ ਅਸੀਂ ਪਿਛਲੇ ਦਿਨਾਂ ਵੀ ਕਈ ਉਦਘਾਟਨ ਕੀਤੇ, ਆਉਣ ਵਾਲੇ ਦਿਨਾਂ 'ਚ ਵੀ ਇਹ ਸਾਰਾ ਕੁਛ ਹੈ ਜਿਹੜਾ ਸ਼ੁਰੂ ਹੋਏਗਾ। ਤੇ ਇਹਦੇ ਵਿੱਚ ਵੰਦੇ ਭਾਰਤ ਦੀ ਮੈਂ ਜੇ ਗੱਲ ਕਰਾਂ, ਉਹਦੇ ਵੀ ਅਸੀਂ 15 ਟ੍ਰੇਨਾਂ ਜਿਹੜੀਆਂ 15 ਅਗਲੀ ਤਰੀਕ ਨੂੰ 15 ਸਤੰਬਰ ਨੂੰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਪਰ ਉਰੇ ਅੱਜ ਜਿਹੜੀ ਮੈਨੂੰ ਦੇਖ ਕੇ ਖੁਸ਼ੀ ਹੋਈ ਆ ਸਭ ਤੋਂ ਵੱਧ,
ਭਾਈ ਸਾਹਿਬ, ਭਾਈ ਸਾਹਿਬ।
ਇੱਕ ਜਿਹੜੇ ਸਾਡੀ ਸਭ ਤੋਂ ਜ਼ਰੂਰਤ ਜਿਹੜੀ ਆਮ ਸਭ ਤੋਂ ਲੋਕ ਜਿਨ੍ਹਾਂ ਨੂੰ ਚਾਹੇ ਉਹ ਜਹਾਜ਼ਾਂ 'ਚ ਨਹੀਂ ਜਾ ਸਕਦੇ, ਚਾਹੇ ਉਹ ਵੱਡਾ ਖਰਚਾ ਕਰਕੇ ਏਸੀ ਟ੍ਰੇਨਾਂ 'ਚ ਨਹੀਂ ਜਾ ਸਕਦੇ, ਉਹਨਾਂ ਲਈ ਪ੍ਰਧਾਨ ਮੰਤਰੀ ਦੀ ਸੋਚ ਸੀ ਵੀ ਉਹਨਾਂ ਲਈ ਸਭ ਤੋਂ ਜ਼ਿਆਦਾ ਪ੍ਰਬੰਧ ਕੀਤਾ ਜਾਵੇ ਤੇ ਉਹਦੇ ਵਿੱਚ ਅੰਮ੍ਰਿਤ ਭਾਰਤ ਉਹ ਅਸੀਂ ਇੱਥੇ ਤਿਆਰ ਕਰ ਰਹੇ ਹਾਂ, ਜਿਹੜੇ ਕਿ ਆਉਣ ਵਾਲੇ ਦਿਨਾਂ 'ਚ 50 ਜਿਹੜੀਆਂ ਟ੍ਰੇਨਸ ਨੇ ਉਹ ਅਗਲੇ ਸਾਲ ਸ਼ੁਰੂ 'ਚ ਸ਼ੁਰੂ ਹੋ ਜਾਣਗੀਆਂ ਤੇ ਤਕਰੀਬਨ 5 ਜਿਹੜੇ ਉਹਦੀਆਂ ਅੰਮ੍ਰਿਤ ਭਾਰਤ ਦੇ ਜਿਹੜੇ ਰੈਕ ਨੇ, ਜਿਹੜਾ 22 ਕੋਚਿਸ ਦੇ ਨਾਲ ਆਰਸੀਐਫ ਜਿਹੜੀ ਬਣਾ ਰਹੀ ਆ, ਤੇ ਉਹ ਅੰਮ੍ਰਿਤ ਭਾਰਤ ਜਿਹੜੀ ਇਹਦੇ ਵਿੱਚ ਏਸੀ ਤੋਂ ਬਗੈਰ ਸਿੰਪਲ, ਉਹਦੇ ਵਿੱਚ ਸਲੀਪਰ ਵੀ ਹੋਣਗੇ, ਉਹਦੇ ਵਿੱਚ ਤੁਸੀਂ ਜਨਰਲ ਕੋਚ ਉਹ ਵੀ ਉਹਦੇ ਵਿੱਚ ਹੋਊਗਾ ਵੀ ਟਿਕਟ ਲੈ ਕੇ ਜਿੰਨੀ ਜਗ੍ਹਾ ਏ ਉਹ ਤੁਸੀਂ ਉਹਦੇ ਵਿੱਚ ਚੜ੍ਹ ਸਕਦੇ ਹੋ, ਪਰ ਉਹ ਬਿਲਕੁਲ ਏਸੀ ਤੋਂ ਬਗੈਰ ਤੇ ਬਹੁਤ ਹੀ ਮਿਨੀਮਮ, ਬਹੁਤ ਘੱਟ ਕਿਰਾਇਆ ਜਿਹੜਾ ਉਹਦਾ ਹੋਏਗਾ। ਉਹ ਇੱਕ ਮੈਂ ਸਮਝਦਾ ਅੱਜ ਜੇ ਗੱਲ ਕਰੀਏ, ਇਹ ਦੋਨੋਂ ਤਿੰਨੋਂ ਗੱਲਾਂ ਨੂੰ ਮੈਂ ਇਸ ਗੱਲ ਨੂੰ ਕਹੂੰਗਾ ਵੀ ਅੱਜ ਸ਼ਹਿਰਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਬੜਾ ਕਾਰਾਂ ਤੇ ਡੀਜ਼ਲ ਪੈਟਰੋਲ ਬੜਾ ਭਾਰੀ ਖਰਚਾ ਜਿਹੜਾ ਡੀਜ਼ਲ ਪੈਟਰੋਲ ਦਾ ਹੁੰਦਾ, ਪੋਲਿਊਸ਼ਨ ਦਾ ਹੁੰਦਾ, ਉੱਥੇ ਜਾ ਕੇ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਆ, ਐਕਸੀਡੈਂਟਸ ਦੀ ਪ੍ਰੋਬਲਮ ਆਉਂਦੀ ਆ। ਤੇ ਇਹ ਜਿਹੜਾ ਬੱਸਾਂ ਦਾ ਕਿਰਾਇਆ ਅੱਜ ਕੱਲ੍ਹ ਫੇਰ ਬੜਾ ਵਧਾਇਆ ਏ, ਤੇ ਉਹਦੇ 'ਚ ਜਦੋਂ ਆਹ ਟ੍ਰੇਨਾਂ ਜਿਹੜੀਆਂ ਕਿ ਇਹਦੇ ਵਿੱਚ CCTV ਕੈਮਰੇ, LED ਲਾਈਟਾਂ, ਇਹ ਸਾਰਾ ਸਿਸਟਮ ਆਟੋਮੈਟਿਕ ਜਿਹੜਾ ਹੈ ਉਹ ਇਹ ਪ੍ਰਬੰਧ ਹੋਣਗੇ ਤੇ ਇੱਕ ਮੀਲ ਪੱਥਰ ਆ ਜਿਹੜਾ ਇਹ ਸਾਬਤ ਹੋਊਗਾ ਜਿਹੜਾ ਅੰਮ੍ਰਿਤ ਭਾਰਤ ਦੇ ਵਿੱਚ। ਉਹ ਤੋਂ ਬਾਅਦ ਅਸੀਂ ਇੱਥੇ ਵੰਦੇ ਮੈਟਰੋ, ਜਿਹੜੀ ਇੱਕ ਬਹੁਤ ਹੀ ਮੈਂ ਸਮਝਦਾ ਮੈਨੂੰ ਖੁਸ਼ੀ ਹੋਈ ਆ ਦੇਖ ਕੇ। ਮੈਟਰੋ ਜਿਹੜੀਆਂ ਟ੍ਰੇਨਾਂ ਵੱਡੀਆਂ ਦੂਜੀਆਂ ਮੈਟਰੋ, ਉਹਦੇ ਲਈ ਅਲੱਗ ਟਰੈਕ ਲਾਉਣੇ ਪੈਂਦੇ ਆ, ਹੋਰ ਸਾਰਾ ਖਰਚਾ ਕਰਨਾ ਪੈਂਦਾ। ਜਿਹੜੀ ਇਹ ਵੰਦੇ ਮੈਟਰੋ ਹੋਏਗੀ, ਇਹ ਜਿਹੜੇ ਆਪਣੇ ਟਰੈਕ ਬਣੇ ਆ ਇਹ ਤੇ ਹੀ ਹੋਏਗੀ ਤੇ ਇਹ ਮੈਟਰੋ ਸਿਟੀਜ਼ ਜਿਵੇਂ ਲਾ ਲਓ ਆਪਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਜਲੰਧਰ ਆ, ਲੁਧਿਆਣਾ ਹੈ, ਅੰਬਾਲਾ ਹੈ, ਇਹ ਸ਼ਹਿਰਾਂ ਦੀ ਜੇ ਮੈਂ ਗੱਲ ਕਰਾਂ ਤੇ ਇਹਨਾਂ ਦੇ ਲਈ ਇਹ ਵੰਦੇ ਮੈਟਰੋ, ਜਿਹਦੇ ਵਿੱਚ ਤਕਰੀਬਨ ਮੈਂ ਇਹ ਕਹੂੰਗਾ ਵੀ ਅੱਜ ਉਹਦੇ ਵਿੱਚ ਅਸੀਂ ਆ ਹੁਣੀ ਦੇਖ ਕੇ ਆਏ ਆ ਵੀ ਕੀ ਸ਼ਾਨਦਾਰ ਪ੍ਰਬੰਧ ਕੀਤੇ ਗਏ ਆ। ਉਹਦੇ ਵੀ ਡੱਬੇ 'ਚ ਇਹ ਆ, 100 ਜਾਣੇ ਬੈਠਣ ਦੀ ਕਪੈਸਿਟੀ ਹੈ, 200 ਪੈਸੇਂਜਰ ਜਿਹੜਾ ਹੈ ਉਹ 'ਚ ਖੜਾ ਹੋ ਸਕਦਾ, ਕਿਉਂਕਿ ਇਹ ਬਹੁਤ ਛੋਟਾ ਏਰੀਆ, ਜਿਵੇਂ ਸਬਰਬਨ ਤੋਂ ਕਿਸੇ ਨੇ ਅਜਨਾਲੇ ਤੋਂ ਜਾਣਾ, ਕਿਸੇ ਨੇ ਇੱਧਰੋਂ ਜਾਣਾ, ਉਹ ਅੰਮ੍ਰਿਤਸਰ ਪਹੁੰਚ ਸਕਦਾ, ਲੁਧਿਆਣੇ ਤੋਂ, ਫਗਵਾੜੇ ਤੋਂ ਜਾਣਾ, ਜਗਰਾਉਂ ਤੋਂ ਜਾਣਾ, ਖੰਨੇ ਤੋਂ ਜਾਣਾ, ਉਹਦੇ ਨਾਲ ਇਸ ਤਰੀਕੇ ਨਾਲ ਇਹ ਟ੍ਰੇਨਾਂ ਜੋੜਨਗੀਆਂ ਤੇ ਤਕਰੀਬਨ ਇਸ ਤਰੀਕੇ ਨਾਲ ਇਹ 'ਚ ਸੇਫਟੀ ਲਈ।